ਪੈਰ ਵੀ ਰੱਖ। 1 2 3 4 ਚੱਕ। ਕਿਉਂ ਕਰਦਾ ਸੀਨਾ ਜੋਰੀ, ਕਿਉਂ ਕਰਦਾ ਸੀਨਾ ਜੋਰੀ, ਅੱਖ ਰੱਖੇ ਬਾਜ ਵਰਗੀ, nikkasadh ਇਲਮ ਦਾ, ਸਾਧ ਇਲਮ ਦਾ ਮੋਹਰੀ, ਅੱਖ ਰੱਖੇ ਬਾਜ ਵਰਗੀ।
ਸਭ ਤੋਂ ਪਹਿਲਾਂ ਇੱਕ ਗੱਲ ਹੈ, ਇੱਕ ਹੁਕਮ ਹੈ ਬਾਬੇ ਦਾ, ਭਾਈ ਸੰਗਤ ਤੇ ਗੁੱਸਾ ਨਹੀਂ ਕਿਸੇ ਨੇ ਕਰਨਾ। ਵੀਰਪਾਲ ਕਿਹਦਾ ਨਾਂ ਆ? ਵੀਰਪਾਲ, ਸੱਚੀ ਸੱਚੀ ਗੱਲ ਆ, ਝੂਠ ਨਹੀਂ ਮਾਰਨਾਗਾ। ਜਿਹਦਾ ਨਾਂ ਵੀ ਵੀਰਪਾਲ ਆ, ਉਹ ਖੜੇ। ਮੰਮੀ ਆ ਚੱਕਿਓ, ਇਹਨਾਂ ਦੇ ਪੈਰਾਂ 'ਚ ਪਿਆ ਜੂਠਾ। ਨਹੀਂ ਯਾਰ, ਤੁਸੀਂ ਰੱਬ ਆ ਸਾਡੇ। ਫੜੀ ਮੈਂ ਫੁਲਕਾਰੀ। ਕਿਹਦਾ ਨਾਂ ਜੀ ਵੀਰਪਾਲ? ਅੱਛਾ ਮਾਤਾ, ਤੁਹਾਡਾ ਨਾਂ ਹੈ। ਕਿੱਥੋਂ ਆਏ ਹੋ ਜੀ? ਨੂਪਗੜ੍ਹੋਂ ਆਏ ਹੋ? ਅੱਛਾ, ਕਿੰਨੇ ਜਣੇ ਆਏ ਹੋ ਘਰੋਂ? ਤੇਰੇ ਘਰ 'ਚ ਦਿੱਕਤ ਨਹੀਂ ਮਾਈ? ਤੇਰੇ ਦਿਲ 'ਚ ਗੱਲ ਸੀ ਵੀ ਮੈਂ ਪੁੱਛੂੰਗੀ। ਲੈ ਵੀ ਤਿੰਨ ਜਣਿਆਂ ਵਾਲੀ ਪੁੱਛ ਆ ਗਈ ਖਰੀ।
ਧੰਨਵਾਦ, ਤਾੜੀ ਮਾਰ ਦਿਓ ਭਾਈ ਗੱਜ ਵੱਜ।
ਹੁਣ ਮਾਈ ਤੁਸੀਂ ਆਏ ਕੌਣ ਕੌਣ ਹੋ ਘਰੋਂ? ਦੋ ਬੱਚੇ ਆਏ ਆ ਜੀ, ਬੇਟੇ। ਅੱਛਾ, ਤੇ ਇੱਕ ਤੁਸੀਂ, ਬੇਟੇ ਨਾਲ ਆ ਜੀ? ਅੱਛਾ, ਬੱਚੀ ਨਾਲ ਆ ਤੇ ਬੱਚਾ ਵੀ ਨਾਲ ਆ, ਬੇਟਾ ਵੀ ਨਾਲ ਆ। ਕਿੱਥੇ ਹੋ? ਅੱਛਾ, ਮੁੰਡਾ ਕਿੱਥੇ ਆ ਮੁੰਡਾ ਤੁਹਾਡਾ? ਕਿਹੜਾ ਮੁੰਡਾ ਹੈ ਜੀ? ਅੱਛਾ, ਇਹ ਮੁੰਡਾ। ਕੁੜੀ ਨੂੰ ਬਹਾ ਦਿਓ, ਕੁੜੀ ਨੂੰ ਬਹਾ ਦਿਓ। ਬਹਿ ਜਾ ਭੈਣੇ। ਇਹ ਦੱਸਿਓ ਜੀ, ਇਹਦੇ ਸਰੀਰ ਨੂੰ ਕੋਈ ਦਿੱਕਤ ਬਣਦੀ ਹੈ ਮੁੰਡੇ ਦੇ?
ਜਿਉਂ ਜੰਮਿਆ ਤੇ ਦਿੱਕਤ ਬਣ ਜਾਂਦੀ ਹੈ ਹਨਾ। ਇੱਕ ਹੀ ਪੁੱਤ ਖੱਟਿਆ ਬਾਬੇ ਤੋਂ, ਦੋ ਹੈ? ਫਿਰ ਤੂੰ ਮੈਨੂੰ ਮਾਈ ਹੈ ਦੱਸ ਨਾ ਵੀ ਦੋ ਪੁੱਤਾਂ ਦਾ ਪਰਿਵਾਰ ਆ, ਕੁੜੀ ਨੇ ਤਾਂ ਗਾਂਹ ਵਾਲੇ ਘਰੇ ਜਾਣਾ। ਇੱਕ ਇਹ ਤੋਂ ਵੱਡਾ, ਕਿੰਨੀ ਉਮਰ ਆ ਉਹਦੀ? 15 ਸਾਲਾਂ। ਉਹ ਨਾਲ ਨਹੀਂ ਆਇਆ ਕਿਉਂ? ਨਾਨਕੇ ਉਹਨੂੰ ਚੰਗੇ ਨਹੀਂ ਲੱਗਦੇ? ਹਾਂਜੀ। ਅੱਛਾ, ਹੁਣ ਮੈਨੂੰ ਮਾਤਾ ਇਹ ਦੱਸੀ ਤੇ ਸਰੀਰ ਨੂੰ ਸੋਜਨ ਚੜ੍ਹਦੀ ਹੈ? ਹਾਂ ਹਾਂਜੀ, ਠੀਕ ਹੈ। ਇਹਦਾ ਮਨ ਉਦਾਸ ਰਹਿੰਦਾ ਹੈ? ਇਹਦੇ ਸਰੀਰ ਦੇ ਅੰਦਰ ਕੋਈ ਦਿੱਕਤ ਦੱਸੀ ਗਈ ਡਾਕਟਰ ਵੱਲੋਂ? ਪਰ ਇਹ ਰਹਿੰਦਾ ਹੈ ਜਿਹੋ ਜਿਹਾ ਹੈਗਾ ਵਿਚਾਰਾ ਉਵੇਂ ਜਿਹਾ ਗੁੰਮ ਸੁੰਮ ਜਿਹਾ ਰਹਿਣਾ ਹੀ ਰਹਿਣਾ ਹੈ। ਕਿਵੇਂ ਬੇਬੇ? ਉਹ ਬੇਬੇ ਦੱਸ ਨਾ, ਫਿਰ ਪੁੱਛਦੇ ਕੀ ਆਪਾਂ। ਸਭ ਤੋਂ ਪਹਿਲਾਂ ਮਾਈ ਜਦੋਂ ਦਿੱਕਤ ਹੋਵੇ ਨਾ, ਸੰਗ ਸ਼ਰਮ ਨਹੀਂ ਹੁੰਦੀ, ਕਿਉਂਕਿ ਜਦੋਂ ਚੇਲੇ ਦਾ ਵਚਨ ਝੂਠਾ ਨਿਕਲ ਜੇ ਨਾ, ਚੇਲੇ ਦਾ ਮਰਨ ਹੋ ਜਾਂਦਾ। ਮੇਰੇ ਚੇਲੇ ਨੇ ਪੁੱਛ ਉਠਾਈ ਸੀ, ਮੈਨੂੰ ਬੜਾ ਦੁੱਖ ਹੋਇਆ ਸੀ ਇੱਥੇ ਬੈਠੇ ਨੂੰ ਵੀ ਪੁੱਛ ਖਰੀ ਹੈ, ਪੁੱਛ ਉੱਠੀ ਕਿਉਂ ਨਹੀਂ, ਕਾਰਨ ਕੀ ਹੋ ਗਿਆ, ਸਮਝਦੇ ਹੋ? ਲੈ ਮਾਈ ਬਾਹਲੀਆਂ ਗੱਲਾਂ ਦਾ ਨਹੀਂ ਮੈਨੂੰ ਪਤਾ, ਪੁੱਛ ਪੱਛ ਨਿਕਲੇ ਨਾ ਨਿਕਲੇ। ਅੱਜ ਤੋਂ ਬਾਅਦ ਇਹ ਮੁੰਡਾ ਸਹੀ ਹੈ, ਜੇ ਨਾ ਸਹੀ ਹੋਵੇ ਮੈਂ ਨਿੱਕੇ ਸਾਧ ਦਾ ਘਵਾਉਣਾ ਛੱਡ ਜੂ। 12 ਵਜੇ ਆਹੀ ਮੁੰਡਾ ਹਾਸੀ ਖੇਡੀ ਖੁਸ਼ੀ ਨਾ ਮਨਾਵੇ, ਇੱਥੇ ਹੀ ਰਹੀਂ 12 ਵਜੇ ਤੱਕ ਅਜਮਾ ਲਈ। ਇੰਨੀ ਪੰਚਾਇਤ ਸੁਣਦੀ ਹੈ, ਇਹ ਮੁੰਡਾ ਰਾਜੀ ਦਾ ਰਾਜੀ। ਕਿਉਂ ਓਏ ਚੇਲਿਆ ਕੱਢ ਦੰਦ ਕਹਿ ਸਕਦਾ।
ਆ 1 2 3 4 ਚੱਕ। ਲੜਾਈ ਔਰ ਰੋਣਾ ਪੱਲੇ ਪੈ ਜੂਗਾ ਜੇ ਆਵੇਂਗਾ ਕਵੇਲੇ, ਖੈੜ ਫੱਕਰ ਆਵੇ ਜੱਗ, ਖੈੜ ਫੱਕਰ ਆਵੇ ਜੱਗ ਜਿਉਂਦਿਆਂ ਦੇ ਮੇਲੇ, ਖੈੜ ਨਿੱਕੇ ਆਵੇ ਜੱਗ ਜਿਉਂਦਿਆਂ ਦੇ ਮੇਲੇ।
ਗੱਲ ਦੱਸੀ ਮਾਈ, ਬਾਬੇ ਖੇਤਪਾਲ ਨੂੰ ਮੰਨਦੇ ਹੋ? ਯਾਰ ਰੌਲੇ ਵਾਲਾ ਬੰਦ ਕਰਾਓ ਕੰਮ ਇਹ, ਮੈਨੂੰ ਔਖਾ ਲੱਗਦਾ।
ਰੌਲਾ ਨਾ ਪਾਓ ਬਈ ਯਾਰ।
ਮੇਰੀ ਨਾ ਹੱਥ ਜੋੜ ਕੇ ਗੁਜ਼ਾਰਿਸ਼ ਹੈ ਸਾਰਿਆਂ ਨੂੰ, ਬੇਨਤੀ ਹੈ ਬਾਈ ਬਣ ਕੇ ਰੌਲਾ ਨਾ ਪਾਇਓ। ਬਾਬੇ ਖੇਤਪਾਲ ਨੂੰ ਜੱਦੀ ਪੁਸ਼ਤੀ ਮੰਨਦੇ ਹੋ ਜੀ? ਇਹ ਮੈਨੂੰ ਦੱਸਿਓ ਜੇ ਪੌਣ ਕਿਹਦੇ ਤੇ ਚੱਲਣ ਲੱਗੀ ਸੀ? ਹਾਂਜੀ, 1 2 3 4 ਭਾਈਆਂ ਦਾ ਪਰਿਵਾਰ ਕਿਹਦਾ ਜੀ? ਹੈ ਤੇਰੇ ਦਿਓਰ ਜੇਠਾ ਮਾਈ? ਬੇਬੇ ਹੈ ਨਾ ਦੱਸ, ਪੁੱਛ ਤੂੰ ਹੈ ਚਾਰ ਕਿ ਨਹੀਂ? ਮੈਂ ਜਾਣਦਾ ਤਾਂ ਨਹੀਂ, ਮੈਂ ਸਹੁੰ ਖਾ ਕੇ ਕਹਿਣਾ ਨਾ ਮੈਨੂੰ ਇਹਨਾਂ ਨੇ ਕੁਛ ਦੱਸਿਆ, ਮੈਨੂੰ ਤਾਂ ਮੇਰੇ ਬਾਬੇ ਨੇ ਆਵਾਜ਼ ਮਾਰੀ ਹੈ।
ਹੈ ਨਾ? ਜੇ ਪਰਿਵਾਰ ਤੁਹਾਡਾ ਗੱਲ ਸੱਚੀ ਹੈ, ਹਨਾ, ਫਿਰ ਮੇਰੇ ਮਾਲਕ ਦੇ ਗੱਲ ਇਹ ਵੀ ਖਰੀ ਹੈ ਵੀ ਪੌਣ ਕਿਸੇ ਮਾਈ ਤੇ ਚੱਲਦੀ ਰਹੀ ਹੈ। ਹਾਂ, ਇਹ ਤੁਸੀਂ ਵੇਖਣੀ ਹੈ। ਕਿਸੇ ਮਾਈ ਤੇ। ਇਹ ਹੁਣ ਤੁਸੀਂ ਦੇਖੋ। ਮੈਂ ਹੋਰ ਅੱਗੇ ਜਾ ਵੜੂੰ ਬੇਬੇ। ਹਾਂਜੀ, ਚਲੋ ਲੱਭ ਲਾਂਗੇ। ਜਿੰਨਾ ਚਿਰ ਪੁੱਛ ਚੱਲਦੀ ਹੈ, ਕਿਹੜਾ ਭੱਜਣ ਲੱਗੀ ਹੈ ਗੱਲ ਕਿਤੇ। ਦੋ ਵਿਆਹ ਕਿਹਦੇ ਹੋਏ ਸੀ ਜੀ? ਇੱਕ, ਦੋ, ਤਿੰਨ। ਹੁਣ ਤੁਹਾਡੀ ਨਿਗਾਹ ਦੇ ਵਿੱਚ ਕਿਸੇ ਦੇ ਦੋ ਵਿਆਹ ਨਹੀਂ ਹੋਏ। ਇਹ ਕਿਸੇ ਮਾਈ ਨੂੰ ਕੌਣ ਮੰਨਦਾ ਰਿਹਾ? ਹਾਂ, ਲੀੜੇ ਕੁੜਤੀ ਦਿੰਦੇ ਰਹੇ ਆ। ਕੌਣ ਦਿੰਦਾ ਰਿਹਾ? ਤੁਹਾਡੇ ਵੱਡੇ ਦਿੰਦੇ ਰਹੇ ਆ। ਇਹ ਦਾਦੀ ਸੱਸਾਂ ਦੀ ਜਗ੍ਹਾ ਗਈ। ਤੂੰ ਕਹਿ ਦੇ ਬੇਬੇ ਨਹੀਂ ਕਹੀ ਨਾ। ਤੇ ਹੁਣ ਮੈਨੂੰ ਦੱਸ ਵੀ ਵਿਆਹ ਤੇਰੇ ਦਾਦੇ ਸਹੁਰੇ ਦੇ ਹੋਏ ਸੀ ਕਿ ਮੇਰੇ ਹੋਏ ਸੀ ਦੋ? ਹੁਣ ਲੀੜੇ ਤਾਂ ਉਸੇ ਬੁੜੀ ਦੇ ਦੇਵਾਂਗੇ ਜਿਹੜੀ ਦੂਜੀ ਆਊਗੀ। ਖੜ ਜਾ, ਮੈਨੂੰ ਮੈਂ ਉਹ ਆਪਣੇ ਪੰਜਾਬੀ ਚ ਕਹਿੰਦੇ ਆ, ਸੌਕਣ ਦੇ ਲੀੜੇ ਦਿੱਤੇ ਆ, ਕਹੇ ਓਏ ਸਾਦਾ।
ਚੱਕ। ਔਰ ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਹੁਣ ਰੱਖ ਕੋਈ ਲੱਗਿਆਂ ਦੀ ਲੱਜ ਵੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਹੁਣ ਰੱਖ ਕੋਈ ਲੱਗਿਆਂ ਦੀ ਲੱਜ ਵੇ।
ਇਹ ਆਵਾਜ਼ ਕਿਹਨੂੰ ਪੈਂਦੀ ਰਹੀ ਹੈ ਬੇਬੇ? ਹਾਂ, ਪੈ ਜਾਂਦੀ ਹੈ ਨਾ ਮਾਤਾ। ਹੁਣ ਇੱਕ ਨਾਮ ਆਇਆ ਮੇਰੇ ਕੋਲੇ, ਸਰਬੀ। ਸਰਬੀ ਕਿਹਨੂੰ ਕਹਿੰਦੇ ਹੋ? ਦੱਸਾਂ ਫਿਰ ਬੇਬੇ, ਬਾਬਾ ਮੱਠਾ ਮੱਠਾ ਜਸ ਕਰੀਂ।
ਹਾਏ।
ਹੁਣ ਮੈਂ ਆਪਦੇ ਮੂੰਹੋਂ ਤਾਂ ਨਹੀਂ ਨਾ ਦੱਸਿਆ ਮਾਤਾ, ਦੱਸਿਆ ਤਾਂ ਇਹ ਮੁੰਡੇ ਨੇ ਹੀ। ਰੌਲਾ ਨਾ ਪਾਈਂ ਕਾਲੂ। ਹੁਣ ਜਿਹੜਾ ਇਹਨੇ ਨਾਮ ਦੱਸਿਆ, ਮੈਂ ਨਿਸ਼ਾਨੀ ਦੱਸੂਗਾ, ਕਿਉਂਕਿ ਨਾਮ ਮੈਂ ਪਰਦੇ 'ਚ ਨਹੀਂ, ਮੈਂ ਓਪਨ ਨਹੀਂ ਕਰਦਾ, ਪਰਦੇ 'ਚ ਹੀ ਦੱਸਣਾ ਸੀ। ਹੁਣ ਜਿੱਥੇ ਤੂੰ ਸ਼ੁਰੂ ਸ਼ੁਰੂ 'ਚ ਰਹੀ ਹੈ ਨਾ, ਉੱਥੇ ਹੀ ਅੱਜ ਵੀ ਕਿ ਬਦਲਿਆ ਘਰ ਬੇਬੇ? ਉਸੇ ਜਗ੍ਹਾ ਤੇ ਹੈ ਨਾ, ਇਹਦੇ ਖੱਬੇ ਹੱਥ ਹੈ, ਹਨਾ? ਤੇ ਉਹਨਾਂ ਦਾ ਇੱਕ ਨੌਜਵਾਨ ਬੰਦਾ ਮਰ ਜਾਂਦਾ ਹੈ, ਜਿਹੜਾ ਇਹ ਨਾਮ ਆਇਆ, ਤੇ ਉਹ ਬੁੜੀ ਆਪ ਬੁਝਾਉਂਦੀ ਹੈ, ਹਨਾ? ਤੇ 35 ਸਾਲ ਉਹਦੀ ਉਮਰ ਹੈ। ਹੁਣ ਮੈਂ ਤੈਨੂੰ ਕੀ ਦੱਸਾਂ ਉਹਦੀ ਕਹਾਣੀ, ਬਸ ਉਲਝੀ ਉਲਝਾਈ ਹੈ, ਮੈਂ ਬਾਹਲਾ ਉਹਦੇ ਬਾਰੇ ਕਹਿਣਾ ਨਹੀਂ ਚਾਹੁੰਦਾ। ਹੁਣ ਤੂੰ ਯਾਦ ਕਰੀਂ ਵੀ ਹੈ ਕਿ ਨਹੀਂ ਹੈ। ਹਾਏ ਓਏ, ਤੂੰ ਫੇਰ ਮੁੱਕਰ ਜਾ ਬੇਬੇ ਵੀ ਹੈ ਨਹੀਂ। ਹੈਗੀ ਨਾ? ਤਾੜੀ ਮਾਰ ਮੇਰੇ ਗੁਰੂ ਦੇ ਨਾਂ ਦੀ, ਕਹੇ ਉਹ ਸਾਦਾ।
1 2 3 4 ਚੱਕ। ਕਿਉਂ ਕਰਦਾ ਸੀਨਾ ਜੋਰੀ, ਗੱਲ ਕਿਵੇਂ ਲੁੱਕ ਜੂਗੀ, ਮੇਰਾ ਸਾਧ ਇਲਮ ਦਾ, nikkasadh ਇਲਮ ਦਾ ਮੋਹਰੀ, ਗੱਲ ਕਿਵੇਂ ਲੁੱਕ ਜੂਗੀ ਓ।
ਲੈ ਮਾਈ, ਮੈਨੂੰ ਇੱਕ ਗੱਲ ਹੋਰ ਦੱਸੀ ਹੈ, ਜਾਪੇ 'ਚ ਜਨਾਨੀ ਮਰ ਗਈ ਹੈ, ਕੌਣ ਹੈ? ਨਹੀਂ ਨਹੀਂ, ਆਪਦੀ ਨਹੀਂ ਗੀ ਇਹ, ਹੈ ਬਾਹਰ ਦੀ। ਕੱਲਾ ਮੈਂ ਨਹੀਂ ਦੱਸੀ ਤੁਹਾਨੂੰ ਇਹ, ਮੇਰੇ ਨਾਲੋਂ ਪਹਿਲਾਂ ਕਈ ਦੱਸ ਗਏ। ਹਾਂ, ਨਹੀਂ ਪਤਾ। ਤੂੰ ਬੇਬੇ ਫੇਰ ਮੰਨ ਜਾਨੀ ਵੀ ਹੈਗੀ ਆ, ਮੈਨੂੰ ਤੰਗ ਕਰਨਾ ਹੁੰਦਾ। ਇਹ ਕੋਈ ਭੂਆ ਜਗ੍ਹਾ ਲੱਗ ਗਈ ਹੈ, ਭੂਆ ਦੀ ਜਗ੍ਹਾ ਆ ਗਈ ਹੈ ਭੂਆ। ਹਾਂ, ਹੈ ਨਹੀਂ ਹੋਊਗੀ ਤਾਂ ਫਿਰ ਆਪਾਂ ਵੀ ਕੀ ਲੈਣਾ, ਜਾਣ ਦੇ ਨੂਗਾ। ਜੇ ਤਾਂ ਗੱਲ ਪੱਕੀ ਹੈ ਤਾਂ ਹਾਂ ਕਰ ਬੇਬੇ, ਨਹੀਂ ਨਾ ਕਰ। ਹੁਣ ਮੈਂ ਨਿਸ਼ਾਨੀ ਦੱਸਾਂ ਇਹਦੀ ਇੱਕ। ਕਿੰਨੀ ਉਮਰ ਹੈ ਬੇਬੇ ਤੇਰੀ? 45 ਸਾਲ ਹੋ ਗਏ ਮਾਤਾ। ਉਮਰ ਲਿਹਾਜ਼ ਨਾਲ ਤੁਸੀਂ ਮੇਰੇ ਤੋਂ ਬਹੁਤ ਵੱਡੇ ਹੋ, ਮੇਰੀ 25 ਸਾਲ ਉਮਰ ਹੈ, 20 ਸਾਲ ਦਾ ਫਰਕ ਆਪਣਾ, ਹਨਾ? ਔਰ ਮੈਂ ਮਜ਼ਾਕ ਕਰਦਾ ਚੰਗਾ ਵੀ ਨਹੀਂ ਲੱਗਦਾ, ਪਰ ਗੱਲ ਇਹ ਸੱਚ ਹੈ, ਇਹ ਬੁੜੀ ਵਾਕਈ ਟਿੱਚਰ ਕਰਦੀ ਹੈ। ਤੁਹਾਡੇ ਨਾਲ ਟਿੱਚਰ ਹੁੰਦੀ ਹੀ ਹੁੰਦੀ ਹੈ। ਕਿਵੇਂ ਹੁੰਦੀ ਹੈ? ਇੱਕ ਕੰਮ ਨੂੰ ਉਲੀਕ ਲੈਣਾ, ਉਲੀਕ ਦਾ ਮਤਲਬ ਆਪਾਂ ਕਰਨ ਨੂੰ ਮਿੱਥ ਲੈਣਾ ਵੀ ਇਹ ਕਰਾਂਗੇ, ਉਹ ਕੰਮ ਮਜ਼ਾਕ ਕਰ ਜਾਂਦਾ ਤੁਹਾਡੇ ਨਾਲ, ਸਿਰੇ ਨਹੀਂ ਚੜ੍ਹਦਾ, ਉਹ ਟਿੱਚਰ ਕਰ ਜਾਂਦਾ, ਹਨਾ? ਹੁਣ ਤੁਸੀਂ ਪਾਉਣ ਵਾਲੀ ਗੱਲ ਕਹਿੰਦੇ ਸੀ ਨਾ ਜੀ, ਤਾਂ ਮੇਰਾ ਵੀ ਬੜਾ ਕਰਦਾ ਵੀ ਛੇਤੀ ਦੱਸਾਂ, ਮੈਂ ਦੱਸਦਾ ਹਜੇ ਨਹੀਂ, ਮੈਂ ਐਂਡ ਜੇ ਚ ਦੱਸੂਗਾ। ਇਹ ਜਿਹੜੀ ਭੂਆ ਭਾ ਲੱਗਦੀ ਹੈ ਨਾ, ਇਹ ਤੁਹਾਡੇ ਵੱਡੇ ਪਰਿਵਾਰ ਚ ਗਈ, ਬਣਦੀ ਆਪਦਿਆਂ ਦੀ ਥਾਂ ਤੇ, ਪਰ ਹੈ ਤੁਹਾਡੇ ਤੀਜੇ ਪਰਿਵਾਰ ਦੀ, ਹਨਾ? 1, 2, 3, ਇਹ ਲੱਤੋਂ ਹੀਣਾ ਕੌਣ ਹੈ?
ਕੌਣ ਹੈ? ਆਪਦਾ ਕਾਕਾ ਕਿਹੜਾ ਜੀ? ਤੁਹਾਡੇ ਦਿਓਰ ਦਾ ਮੁੰਡਾ। ਇਹਦੇ ਜਨਮ ਤੋਂ ਹੀ ਆਇਆ ਸੀ, ਡਿੱਗ ਗਿਆ ਸੀ ਨਾ, ਛੋਟਾ ਜਿਹਾ ਸੀ, ਘੱਟੋ ਘੱਟ 5 ਸਾਲ ਦਾ ਹੋਊਗਾ। ਅੱਛਾ, ਸਾਲ ਕੁ ਦਾ ਸੀ। ਇਹ ਅਚਾਨਕ ਡਿੱਗਿਆ ਮੁੰਡਾ, ਇਹ ਲੱਤੋਂ ਹੀਣਾ ਹੋ ਗਿਆ ਵਿਚਾਰਾ, ਹਨਾ? ਇਹਨਾਂ ਨਾਲ ਕਹਾਣੀ ਛਿੜਦੀ ਸੀ ਇਹਦੀ, ਤੁਹਾਡੇ ਸਾਰੇ ਪਰਿਵਾਰ ਚ ਗੇੜਾ ਮਾਰਦੀ। ਗੱਲ ਸੱਚੀ ਹੈ ਬੇਬੇ, ਹਨਾ? ਕਿਤੇ ਐਵੇਂ ਨਾ ਕਹਿ ਦੀਂ ਬਾਬਾ ਝੂਠ ਜਿਹਾ ਮਾਰ ਗਿਆ। ਐ ਮੈਂ ਅਨੂਪਗੜ੍ਹ ਜਾਣਾ ਬਹੁਤ ਆ, ਮੈਨੂੰ ਪਿੰਡ ਦੱਸ ਦੀਂ ਕਿਹੜਾ, ਫਿਰ ਤਾਂ ਮੈਂ ਉਹੀ ਪੁੱਛ ਪੁੱਛ ਜੀ ਕੱਢ ਦੂੰਗਾ। ਹਾਂਜੀ, ਤੇਰਾ APD ਫੇਰ ਨਹੀਂ ਗਿਆ। ਚੱਲੋ ਬਾਬਾ।
1 2 3 4। ਚੜ੍ਹ ਗਿਆ ਸਾਨੂੰ ਤੇਰਾ ਰੰਗ ਬਣ ਕੇ ਵੇ ਬਾਬਾ ਖੇਡੀ ਜਾ, ਖੇਡੀ ਚੱਲ ਮਸਤ ਮਲੰਗ ਬਣ ਕੇ ਵੇ ਬਾਬਾ ਖੇਡੀ ਜਾ, ਖੇਡੀ ਚੱਲ ਮਸਤ ਮਲੰਗ ਬਣ ਕੇ ਵੇ ਬਾਬਾ ਖੇਡੀ ਜਾ।
ਇਹ ਜਿਹੜੀ ਪਾਉਣ ਵਾਲੀ ਗੱਲ ਛਿੜੀ ਸੀ ਨਾ, ਮਾਈ ਬਾਹਰ ਕੀ ਲੈਣ ਗਿਆ ਸੀ? ਇਹ ਨਾ ਕਸਰ ਹੋਈ ਸੀ ਕਿਸੇ ਨੂੰ। ਹੁਣ ਮੈਂ ਬਾਹਲਾ ਅੱਗੇ ਨਹੀਂ ਦੱਸਣਾਗਾ ਵੀ ਕਿਹਨੂੰ ਹੋਈ ਸੀ, ਇਹ ਤੁਸੀਂ ਜਾਣੀ ਜਾਣੋ। ਫਿਰ ਪੱਟਾਂ ਮੈਂ ਭੂਆ ਕਿੱਥੇ ਜੇ ਜਾ ਕੇ ਖੜ ਗਈ ਏ। ਪਹਿਲਾਂ ਤਾਂ ਇਹਨੂੰ ਲਿਆਵਾਂ ਜਿਹੜੀ ਇਹਨੂੰ ਗੁੰਮ ਸੁੰਮ ਕਰਦੀ ਏ।
ਧੰਨ।
ਤੇਰੇ ਖੁਦ ਨਾਲ ਵੀ ਮਾਈ ਇਹ ਚੀਜ਼ਾਂ ਹੁੰਦੀਆਂ ਰਹੀਆਂ। ਸਮਾਂ ਪਾ ਕੇ ਪੁੱਤ ਖੱਟਣਾ ਬਾਬੇ ਤੋਂ, ਤੇ ਬਾਬੇ ਨੇ ਦੇਣਾ ਲੇਲੜੀਆਂ ਕਢਾ ਕੇ। ਉਹ ਕਿਹਨੂੰ ਦਿੱਤਾ ਸੀ? ਤੁਹਾਨੂੰ ਹੀ ਦਿੱਤਾ ਨਾ ਮਾਤਾ? ਜਮਾਂ ਐਨ ਨੱਕ ਦੀਆਂ ਲੀਕਾਂ ਕਢਾ ਕੇ ਦਿੱਤੀਆਂ, ਪਤਾ ਨਹੀਂ ਰੱਬ ਦੇ ਕੀ ਮਾਂਹ ਮਾਰੇ ਸੀ। ਹੋਇਆ ਸੀ ਨਾ ਕੁਝ? ਤਿੰਨ ਵਾਰੀ ਬੱਚੇ ਦਾ ਖਰਾਬ ਹੋ ਜਾਣਾ ਔਰ ਇੱਕ ਮਾਂ ਲਈ ਸਹਾਰਨਾ ਬਹੁਤ ਵੱਡੀ ਗੱਲ ਹੈ। ਜਿਨ੍ਹਾਂ ਦੇ ਹੈ ਨਹੀਂ ਉਹਨਾਂ ਨੂੰ ਪੁੱਛ ਕੇ ਵੇਖੋ, ਤੇ ਜਿਨ੍ਹਾਂ ਦੇ ਕੁਝ ਹੋਇਆ ਉਹ ਮਾਵਾਂ ਨੂੰ ਪੁੱਛ ਕੇ ਵੇਖੋ ਵੀ ਉਹਨਾਂ ਦਾ ਕੀ ਹਾਲ ਹੈ। ਉਹ ਉੱਥੋਂ ਛਿੜਦੀ ਹੈ। ਹੁਣ ਮੈਨੂੰ ਦੱਸ ਦੇ ਮਾਈ, ਕਸਰ ਕਿਹਨੂੰ ਹੋਈ ਆ ਦਵਾ ਦਵ? ਅੱਛਾ, ਬੇਬੇ ਨੂੰ ਹਜੇ ਵੀ ਨਹੀਂ ਪਤਾ ਲੱਗਿਆ ਵੀ ਕਿਹਨੂੰ ਹੋਈ ਹੈ ਕਸਰ। ਹੁਣ ਫਿਰ ਨਾਂ ਦੱਸੀਏ। ਗੋਰੇ, ਤੇਰੇ ਭਾਪੇ ਨੂੰ ਪੁੱਛ ਲੈ ਨਾਂ ਕੀ ਹੈ, ਕੀ ਪਤਾ ਜਾਨ ਹੀ ਸੌਖੀ ਹੋ ਜੇ। ਆ ਜਾ ਮੇਰੇ ਨੇੜੇ, ਦੱਸਾਂ ਤੈਨੂੰ ਨਾਂ। ਚੱਲੀਂ ਬਾਬਾ।
ਉਹ ਤੋਰਿਆ ਗੁਰੂ ਨੇ ਲੜ ਲੜ ਕੇ, ਮਸਾਣੀ ਲੈ ਗਈ ਕੱਲਰਾਂ 'ਚ, ਲੈ ਗਈ ਧੌਣ ਤੋਂ ਫੜ ਕੇ। ਮਸਾਣੀ ਲੈ ਗਈ ਕੱਲਰਾਂ 'ਚ, ਲੈ ਗਈ ਧੌਣ ਤੋਂ ਫੜ ਕੇ। ਮਸਾਣੀ ਲੈ ਗਈ ਕੱਲਰਾਂ 'ਚ ਓਏ ਆ ਜਾ। ਆਉਣ ਦੇ।
ਹੈ ਨਾ ਜਿਉਂਦਿਆਂ ਦਾ ਨਾਂ ਹਨਾ। ਲੈ ਤੇ ਮੇਰੇ ਕਿਹੜਾ ਉਹਨਾਂ ਨਾਲ ਪੁੱਛਣ ਵਾਲਾ ਹੋਵੇ ਵੀ ਸਾਂਝ ਪਾਈਏ, ਜਿਹੜੇ ਮੈਨੂੰ ਮਰੇ ਹੀ ਦੱਸਣਗੇ। ਮੈਂ ਤਾਂ ਸ਼ੁਕਰ ਮਨਾਉਣਾ ਵੀ ਜਿਉਂਦਿਆਂ ਦੇ ਨਾਂ ਆਉਂਦੇ, ਮਰਿਆਂ ਤੋਂ ਆਪਾਂ ਲੈਣਾ ਕੀ ਹੈ? ਸੱਚ ਹੈ ਨਾ? ਹੁਣ ਉਹਨਾਂ ਦੇ ਘਰ 'ਚ ਕਹਾਣੀ ਹੁੰਦੀ ਰਹੀ ਹੈ ਕਿਸੇ ਨਾਲ, ਹੁਣ ਮੈਂ ਨਹੀਂ ਕਹਿਣਾ ਵੀ ਕਿਹਦੇ ਨਾਲ ਹੁੰਦੀ ਰਹੀ ਹੈ, ਮੈਂ ਤਾਂ ਇੰਨੀ ਨਿਸ਼ਾਨੀ ਦੇ ਸਕਦਾ। ਸਮਝ ਆ ਗਈ ਹੁਣ ਤੂੰ ਸਮਝਦਾਰ ਬੇਬੇ ਆਪ ਆ, ਤੇਰੀ 45 ਸਾਲ ਉਮਰ ਹੈ ਹਨਾ। ਆਮੋ ਸਾਹਮਣੇ ਕਿਸੇ ਨਾਲ ਭਿੜਨਾ ਗੱਲ ਚੰਗੀ ਨਹੀਂ ਹੁੰਦੀ, ਸਮਝਦੀ ਹੈ ਬੇਬੇ? ਤੇ ਬੇਰੀ ਵਾਲੇ ਘਰ ਦੇ ਵਿੱਚ ਬਾਹਲੇ ਰੌਲੇ ਵੀ ਨਹੀਂ ਚੰਗੇ। ਆ ਗਈ ਗੱਲ ਟਿਕਾਣੇ? ਕਹੇ ਓਏ ਸਾਦਾ।
1 2 3 4 ਚੱਕ। ਆਈ।
ਹੁਣ ਮੈਨੂੰ ਮਾਈ ਦੱਸੀ, ਮਾਤਾ ਕਾਲਕਾ ਨੂੰ ਮੰਨਦੇ ਹੋ? ਮੰਨਦੇ ਹੋ? 1 2 3 1 ਦੱਸੀ, ਪੀਰ ਲਾਲਾਂ ਵਾਲੇ ਨੂੰ ਮੰਨਦੇ ਹੋ? ਮੰਨਦੇ ਹੋ? 1 2 3 ਫਿਰ ਕਿਸੇ ਗੱਦੀ ਵਾਲੇ ਸਾਧ ਨੂੰ ਮੰਨਦੇ ਹੋ? ਮੰਨਦੇ ਸੀ। ਹੁਣ ਫਿਰ ਸਾਧ ਵੀ ਗਿਆ, ਛੱਡਤਾ ਬੇਬੇ। ਜੋਤਾਂ ਚੱਕ ਕੇ ਕਿਹਨੇ ਲਿਆਂਦੀਆਂ ਹੈ? ਤੇਰੇ ਘਰ ਚ ਲੱਗੀਆਂ ਬੇਬੇ ਜੋਤਾਂ, ਤੇ ਚੱਕ ਕੇ ਪਾਸੇ ਕਿਹਨੇ ਕੀਤੀਆਂ ਸੀ? ਇਹ ਤਾਂ ਤੁਸੀਂ ਕੀਤੀਆਂ ਮਾਤਾ, ਮੈਂ ਤਾਂ ਕੀਤੀਆਂ ਨਹੀਂ ਜਾ ਕੇ। ਮੈਂ ਤਾਂ ਤੁਹਾਡਾ ਘਰ ਵੀ ਨਹੀਂ ਵੇਖਿਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਤੁਹਾਡੇ ਘਰ ਦੇ ਇੱਕ ਪਾਸੇ ਹਨਾ ਇਹ ਇੱਟਾਂ ਵਾਲਾ ਸਿਸਟਮ ਜਾ, ਮੈਨੂੰ ਇਹ ਵੀ ਨਹੀਂ ਪਤਾਗਾ, ਮੈਂ ਤੁਹਾਡੇ ਘਰੇ ਨਹੀਂ ਗਿਆ ਕਦੇ। ਝੜੀ ਜੁੜੀ ਜੀ ਪਈ ਹੈ ਤੁਹਾਡੇ ਹਨਾ। 1 2 3। ਹੁਣ ਮੈਂ ਤਾਂ ਇੱਕ ਗੱਲ ਦੱਸੀ, 5 ਕਿੱਲਿਆਂ ਵਾਲਾ ਥਾਂ ਕਿਹਦਾ ਸੀ? ਕਿਹਦਾ ਸੀ? ਤੂੰ ਬੇਬੇ ਐਂ ਕਹਦੇ ਵੀ ਬਾਬਾ ਤੁਹਾਡਾ ਸੀ। ਹਾਂ, ਮੇਰਾ ਸੀ ਥਾਂ ਉਹ। ਇਹ ਜਿਹੜੀ ਜਗ੍ਹਾ ਸੀ ਨਾ, ਇੱਥੇ ਇੱਕ ਸਾਧ ਦਾ ਵਾਸ ਹੁੰਦਾ ਸੀ। ਦੱਸਿਆ ਤੁਹਾਨੂੰ ਕਿਸੇ ਨੇ? ਜਿਹਦੇ ਕਰਕੇ ਤੁਹਾਨੂੰ ਪਹਿਲੇ ਪੁੱਤ 'ਚ ਰੁਕਾਵਟ ਪਈ ਸੀ। ਉਹ ਸਾਧ ਤੁਹਾਨੂੰ ਘੜੀ ਜੁੜੀ ਵਾਜਾਂ ਮਾਰਦਾ ਰਿਹਾ।
ਘਰੇ ਅੱਜ ਵੀ ਗੇਟ 'ਚ ਦਿਸਦਾ। ਜਦੋਂ ਗੇਟ ਤੋਂ ਥੋੜਾ ਜਿਹਾ ਟੇਢਾ ਹੋ ਕੇ ਚੱਲਦੇ ਹੋ ਨਾ, ਖੜੇ ਪਸ਼ੂ ਦੀ ਧੌਣ ਟੁੱਟ ਗਈ ਸੀ ਇੱਥੇ, ਖੜੇ ਪਸ਼ੂ ਦੀ ਸੀਗੀ ਨਾ ਮਾਤਾ, ਇੱਥੇ ਰੌਲਾ। ਹੁਣ ਬਾਬੇ ਦਾ ਦੀਵਾਨ ਕਿਹੜਾ ਸੁੱਖ ਕੇ ਭੁੱਲਿਆ? ਇਹ ਤਾਂ ਤੁਸੀਂ ਵੇਖੋ, ਇਕੱਠ ਤੁਹਾਨੂੰ ਦਿਸਦਾ ਨਾ ਸੁਪਨਿਆਂ 'ਚ, ਮੈਨੂੰ ਤਾਂ ਦਿਸਦਾ ਨਹੀਂ। ਦਿਸਦਾ। ਮੈਂ ਤਾਂ 2.5 ਲੱਖ ਰੁਪਇਆ 11 ਮਾਰਚ ਨੂੰ ਲਾ ਕੇ ਹਟਿਆ, ਮੈਨੂੰ ਤਾਂ ਨਹੀਂ ਦਿਖਦਾ। ਇਹ ਤਾਂ ਤੁਹਾਨੂੰ ਹੀ ਦਿਖੂਗਾ ਜਿਹਨੇ ਲਾਉਣਾ। ਰਹੀ ਗੱਲ ਮਾਈ, ਅੱਗੇ ਕਰਨਾ ਬਾਬੇ ਨੇ, ਕਰਨਾ ਮਾਲਕ ਨੇ। ਤੇਰੇ ਘਰ ਦੇ ਵਿੱਚ ਸਾਰੀ ਰੋਲ ਤਾਣੀ ਕਾਣੀ ਉਲਝੀ ਹੈ, ਹਨਾ? ਜੇ ਪੁੱਤ ਹੈ ਤਾਂ ਉਹ ਦੁਖੀ ਹੈ, ਧੀ ਹੈ ਤਾਂ ਉਹ ਹੈ, ਜੇ ਆਪਦਾ ਮਨ ਆ ਤਾਂ ਉਹ ਬੇਚੈਨ ਹੈ। ਜੇ ਘਰ ਵਾਲੇ ਸਾਡੇ ਸਾਹ ਆ ਤੁਹਾਡੇ ਤੇ ਉਹ ਆਪਦਾ ਦੱਬੀ ਫਿਰਦੇ ਆ ਕੰਮ ਨੂੰ। ਗੁੱਸਾ ਨਹੀਂ ਕਰਨਾ, ਸਾਰੇ ਘਰ ਦੇ ਨਾ ਤੰਦ ਤਾਣੀ ਜੀ ਉਲਝ ਗਈ ਹੈ ਮਾਤਾ। ਇਹ ਬੱਚਾ ਜਿਹੜਾ ਤੁਹਾਡਾ, ਇਹ ਕਈ ਵਾਰੀ ਅਜੀਬੋ ਗਰੀਬ ਗੱਲਾਂ ਕਰਦਾ ਜਿਹੜੀਆਂ ਨਾ ਕਰਨੀਆਂ ਹੋਣ, ਹੈ ਉਹ ਗੱਲਾਂ ਕਰਦਾ ਤੁਹਾਡੇ ਨਾਲ ਜਿਹੜੀਆਂ ਤੁਹਾਡੀ ਵੀ ਸਮਝੋਂ ਬਾਹਰ ਕਰ ਦਿੰਦਾ ਹੈ। ਹੁੰਦੀਆਂ ਨੇ, ਮੈਂ ਬਾਹਲੀਆਂ ਨਹੀਂ ਸਭਾ 'ਚ ਨਹੀਂ ਦੱਸਣੀਆਂ ਚਾਹੁੰਦਾ ਕੀ ਕਹਾਣੀ ਹੈ ਤੁਹਾਡੇ ਘਰ ਦੀ। ਚਲੋ ਜੋ ਹੈ ਮਾਲਕ ਨੇ ਰਚਾਈ ਹੈ, ਮਾਲਕ ਨੂੰ ਪਤਾ ਗਾਂਹ ਜਾ ਕੇ ਕੀ ਬਣਨਾ। ਇਹ ਤਾਂ ਮੁੰਡੇ ਦਾ 16ਵਾਂ ਸਾਲ ਦੱਸੂਗਾ ਵੀ ਕੀ ਬਣਦਾ, ਮੈਂ ਆਪਦੇ ਮੂੰਹੋਂ ਕੁਛ ਨਹੀਂ ਦੱਸਦਾ। ਠੀਕ ਹੈ ਮਾਤਾ, ਇਹ ਮੁੰਡਾ ਤੇਰਾ ਤੜਕੇ 12 ਵਜੇ ਨੂੰ ਸਹੀ ਹੈ, ਬੇੜਾ ਪਾਰ ਆ ਮਾਲਕ ਦੇ ਹੱਥੋਂ। ਤੁਹਾਡੇ ਘੁੰਡੀ ਜਿਹੜੀ ਮਾਤਾ ਭਾਗੋ ਜਿੰਨਣੀ ਦੀ ਹੈ, ਤੁਸੀਂ ਜਿਹੜੀ ਅੰਮਾ ਨੂੰ ਮੰਨਦੇ ਹੋ ਨਾ, ਉਹ ਭਾਗੋ ਜਿੰਨਣੀ ਦੀ ਓਟ 'ਚ ਹੈ ਤੇ ਤੁਹਾਡਾ ਵਡੇਰਾ ਕੋਈ ਸੇਵਾ ਕਰਦਾ ਰਿਹਾ। ਦਾਦਾ ਸਹੁਰਾ ਲੱਗਦਾ ਸੀ ਤੇਰਾ, ਐਵੇਂ ਹੈ ਗੱਲ? ਚਿੱਟਾ ਚਾਦਰਾ ਪਾ ਕੇ ਰੱਖਦਾ ਹੁੰਦਾ ਸੀ ਨਾ ਉਹ ਬੁੜਾ, ਇਹ ਉਹਦੀ ਗੱਦੀ ਦਾ ਰੌਲਾ ਹੈ। ਜਾਂ ਤਾਂ ਇਹਨੂੰ ਚੱਕ ਲਓ ਤੇ ਜਾਂ ਇਹਨੂੰ ਰੱਖ ਲਓ ਤੇ ਜਾਂ ਇਹਨੂੰ ਸੁਧਾਰਨ ਕਰਕੇ ਛੱਡ ਦਿਓ ਤੇ ਬੇੜਾ ਪਾਰ ਹੋ ਜਾਊਗਾ। ਮਾਈ ਆਹ ਮੁੰਡਾ ਸਹੀ ਹੈ, ਇਹਨੂੰ ਕੋਈ ਦੁੱਖ ਤਕਲੀਫ ਨਹੀਂ ਆਉਂਦਾ। ਗੱਲ ਆ ਗਈ ਮਾਤਾ, ਨਾਲੇ ਹਾਸਾ ਹੋ ਗਿਆ ਨਾਲੇ ਗੱਲ ਆ ਗਈ। ਪੁੱਛ ਵਧੀਆ ਲੱਗੀ ਬੇਬੇ? ਹਾਂ, ਫਿਰ 100 ਰੁਪਇਆ ਟੇਕ ਕੇ ਮੱਥਾ ਬਾਬਿਆਂ ਨੂੰ ਤੇ ਬਹਿ ਜਾਓ। ਗਾਉਣ ਵਾਲੇ ਵੀਰ ਨੂੰ ਦੇ ਦਿਓ 100 ਰੁਪਇਆ ਤੇ ਟੇਕ ਕੇ ਮੱਥਾ ਬਹਿ ਜਾਓ। ਠੀਕ ਹੈ ਜੀ, ਅੱਗੇ ਕਰਨਾ ਸਵਾਰਨਾ ਬਾਬੇ ਨੇ। ਮੁੰਡਾ ਸਾਡੇ ਨੂੰ, ਮੇਰੇ ਮਾਲਕ ਦੀ ਕਚਹਿਰੀ ਨੂੰ ਮੁੰਡਾ ਬਰੀ ਹੈ, ਮੁੰਡੇ ਦੇ ਸਰੀਰ ਨੂੰ ਕੋਈ ਦਿੱਕਤ ਨਹੀਂ ਆਉਂਦੀ ਜਿੰਨਾ ਚਿਰ ਮੈਂ ਜਾਉਣਾ। ਇਹ ਤੋਂ ਬਾਅਦ ਦੀਆਂ ਗੱਲਾਂ ਬਾਅਦ ਚ ਵੇਖੋ ਜੀ। ਚਲੋ।